ਹਾਂਜੀ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Khabar Punjab Di ਤੇ ਮੈਂ ਬਠਿੰਡਾ ਤੋਂ ਜਸਕਰਨ ਸਿੰਘ। ਉੱਚੀਆਂ ਸੁਰਾਂ ਦੀ ਮਾਲਕ ਸੁਚੇਤ ਬਾਲਾ ਹੁਣ ਜ਼ਿੰਦਗੀ ਅਤੇ ਮੌਤ ਦੀ ਲੜਾਈ ਲੜ ਰਹੀ ਹੈ। ਗੱਲ ਕਰੀਏ ਤਾਂ ਸੁਚੇਤ ਬਾਲਾ ਵੱਲੋਂ ਕੁਲਦੀਪ ਮਾਣਕ ਦੇ ਨਾਲ ਡਿਊਟ ਗਾਣੇ ਗਾਏ ਗਏ ਤੇ ਨਾਲ ਨਾਲ ਲਾਭ ਹੀਰ ਦੇ ਨਾਲ ਵੀ ਉਸ ਵੱਲੋਂ ਵੀ ਆਪਣਾ ਡਿਊਟ ਗਾਣੇ ਗਾਏ ਗਏ ਤੇ ਹੋਰ ਉੱਘੇ ਕਲਾਕਾਰਾਂ ਦੇ ਨਾਲ ਉਸ ਵੱਲੋਂ ਡਿਊਟ ਗਾਣੇ ਗਾਏ ਗਏ। ਕਿਸੇ ਟਾਈਮ ਇਸੇ ਕਲਾਕਾਰ ਦੀ ਤੂਤੀ ਬੋਲਦੀ ਸੀ ਤੇ ਅੱਜ ਉਹ ਜ਼ਿੰਦਗੀ ਤੇ ਮੌਤ ਦੀ ਲੜਾਈ ਲੜ ਰਹੀ ਹੈ। ਉਹ ਬਠਿੰਡਾ ਦੇ ਏਮਜ਼ ਹਸਪਤਾਲ ਵਿਖੇ ਦਾਖਲ ਹੈ। ਦੱਸ ਦਈਏ ਕਿ ਉਹਨਾਂ ਦੇ ਹਾਲਾਤ ਇਸ ਤਰ੍ਹਾਂ ਦੇ ਕਿ ਉਹਨਾਂ ਵੱਲੋਂ ਆਪਣੀ ਕੋਠੀ ਵੀ ਵੇਚ ਦਿੱਤੀ ਸੀ, ਘਰ ਸਾਰਾ ਵੇਚ ਦਿੱਤਾ ਗਿਆ ਤੇ ਅੱਜ ਉਹਨਾਂ ਦੇ ਬੇਟੇ ਵੱਲੋਂ ਗੁਹਾਰ ਲਗਾਈ ਗਈ ਕਿ ਉਹਨਾਂ ਦੀ ਕੋਈ ਨਾ ਕੋਈ ਮਦਦ ਕਰੇ। ਆਓ ਉਸ ਨੂੰ ਸੁਣਾਉਂਦੇ ਹਾਂ ਕੀ ਕਹਿੰਦੇ ਨੇ ਉਹਨਾਂ ਦੇ ਬੇਟੇ। ਬੇਟੇ, ਕੀ ਨਾਮ ਤੁਹਾਡਾ?
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਮਨਮੀਤ ਸਿੰਘ ਆ। ਮੈਂ ਸ਼ਹਿਰ ਬਠਿੰਡਾ ਸੱਚਾ ਸਿੰਘ ਨਗਰ 'ਚ ਰਹਿਣ ਵਾਲਾ। ਮੇਰੇ ਮੰਮਾ ਦਾ ਨਾਮ ਸੁਚੇਤ ਬਾਲਾ ਨੇ, ਜੋ ਕਿ ਕਾਫੀ ਟਾਈਮ ਤੋਂ ਸਿੰਗਿੰਗ ਕਰਦੇ ਆ ਰਹੇ ਨੇ। 90 ਤੋਂ ਲੈ ਕੇ ਹੁਣ ਤੱਕ ਉਹਨਾਂ ਨੇ ਸਿੰਗਿੰਗ ਕੀਤੀ ਆ ਤੇ ਸੋ ਅੱਜ ਐਵੇਂ ਦੇ ਹਾਲਾਤ ਆ ਗਏ ਨੇ ਵੀ ਅੱਜ ਉਹਨਾਂ ਦੀ ਇੱਕ ਸੁਰ ਤੱਕ ਹੀ ਇੱਕ ਆਵਾਜ਼ ਵੀ ਨਹੀਂ ਨਿਕਲਦੀ ਹੈਗੀ, ਯਾਨੀ ਕਿ ਉਹਨਾਂ ਦੀ ਆਵਾਜ਼ ਸੁਣਨ ਨੂੰ ਵੀ ਅਸੀਂ ਤਰਸ ਚੁੱਕੇ ਹਾਂ। ਤੇ ਅੱਜ ਵੀ ਮੇਰਾ ਵੀ ਜਿੰਨਾ ਹੋ ਸਕਦਾ ਸੀ ਅਸੀਂ ਘਰ ਵੀ ਵੇਚਤਾ ਹਨਾ, ਵੀ ਕੋਈ ਜ਼ਿਆਦਾ ਰੋਜ਼ਗਾਰ ਨਹੀਂ ਹੈਗਾ ਵੀ ਜਾਂ ਪੈਸਿਆਂ ਦੀ ਔਰ ਨਹੀਂ ਹੈਗੀ ਕਿਸੇ ਪਾਸੋਂ, ਪਰ ਹਜੇ ਵੀ ਉਹਨਾਂ ਦਾ ਇਲਾਜ ਚੱਲਦਾ ਪਿਆ, ਕੋਈ ਫਰਕ ਨਹੀਂ ਪੈ ਰਿਹਾ। ਹੁਣ ਮੇਰੇ ਕੋਲ ਕੋਈ ਹੋਰ ਕੋਈ ਸਹਾਰਾ ਨਹੀਂ ਹੈਗਾ, ਕੋਈ ਆਸਰਾ ਨਹੀਂ ਹੈਗਾ। ਤੇ ਮੇਰੀ ਤੁਹਾਡੇ ਸਾਰਿਆਂ ਨੂੰ ਇਹੀ ਬੇਨਤੀ ਹੈ ਵੀ ਜੋ ਵੀ ਮੇਰੀ ਕੋਈ ਹੈਲਪ ਕਰ ਸਕਦੇ ਤਾਂ ਪਲੀਜ਼ ਜ਼ਰੂਰ ਕਰਿਓ।
ਕਿੱਥੇ ਦਾਖਲ ਨੇ ਇਸ ਟਾਈਮ?
ਉਹ ਏਮਜ਼ ਹਸਪੀਟਲ 'ਚ ਦਾਖਲ ਨੇ, ਡੱਬਵਾਲੀ ਰੋਡ ਤੇ।
ਕੀ ਪ੍ਰੋਬਲਮ ਕੀ ਹੈ ਜੀ ਇਸ
ਉਹਨਾਂ ਨੂੰ ਹਾਰਟ ਅਟੈਕ ਦਾ ਵੀ ਹੈ ਤੇ ਗੁਰਦਿਆਂ ਦੇ ਵਿੱਚ ਵੀ ਪ੍ਰੋਬਲਮ ਆਈ ਹੈ, ਸ਼ੂਗਰ ਵੀ ਹੈਗਾ।